ਅੱਜ ਅਸੀਂ ਦੱਸਾਂਗੇ ਤੁਹਾਨੂੰ ਹਜਰਤ ਲੁਕਮਾਨ ਸਾਹਿਬ ਜੀ ਦੇ ਨੁਸਖੇ, ਜਿਨ੍ਹਾਂ ਨੇ ਇਹ ਨੁਸਖੇ ਅਪਣਾਏ ਹੈ, ਆਪਣੇ ਜੀਵਨ ਨੂੰ ਵਧੀਆ ਕੀਤਾ ਹੈ। ਜਦੋਂ ਅਸੀਂ ਸਫ਼ਰ 'ਤੇ ਜਾਂਦੇ ਹਾਂ ਅਤੇ ਆਪਣੇ ਤੁਸੀਂ ਮੁਲੱਠੀ ਦਾ ਸੇਵਨ ਕਰਨਾ ਹੈ। ਜਦੋਂ ਥੋੜ੍ਹੀ ਜਿਹੀ ਤੁਸੀਂ ਮੁਲੱਠੀ ਖਾ ਲੈਂਦੇ ਹੋ, ਉਸ ਨਾਲ ਤੁਹਾਡਾ ਸਫ਼ਰ ਵਿੱਚ ਤੁਹਾਡਾ ਸਰੀਰ ਤਰੋ ਤਾਜ਼ਾ ਰਹੇਗਾ। ਜਿਹੜੇ ਕਹਿੰਦੇ ਨੇ ਕਿ ਸਾਨੂੰ ਬਹੁਤ ਜ਼ਿਆਦਾ ਸੁਸਤੀ ਰਹਿੰਦੀ ਹੈ, ਸਾਨੂੰ ਬਹੁਤ ਜ਼ਿਆਦਾ ਸੁਸਤੀ ਰਹਿੰਦੀ ਹੈ ਕਿ ਅਸੀਂ ਉੱਠ ਨਹੀਂ ਸਕਦੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਮਰੂਦ ਦਾ ਸੇਵਨ ਕਰੇ। ਅਮਰੂਦ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ, ਪੇਟ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਜੇ ਕਿਤੋਂ ਅਮਰੂਦ ਨਹੀਂ ਮਿਲ ਰਿਹਾ ਤਾਂ ਤੁਸੀਂ ਆਪਣੇ ਘਰੇ ਇੱਕ ਪੇੜ ਲਗਾ ਲਓ ਅਮਰੂਦ ਦਾ। ਅਤੇ ਦੂਸਰਾ ਨੰਬਰ, ਜਦੋਂ ਵੀ ਤੁਸੀਂ ਸਫ਼ਰ ਕਰਨ ਜਾਣਾ ਹੈ ਤਾਂ ਆਪਣੇ ਨਾਲ ਛੋਟੀ ਜਿਹੀ ਪਾਣੀ ਦੀ ਬੋਤਲ ਜ਼ਰੂਰ ਰੱਖੋ। ਪਾਣੀ ਦੀ ਬੋਤਲ ਰੱਖਣ ਨਾਲ ਇਹ ਹੈ ਕਿ ਤੁਹਾਨੂੰ ਜਦੋਂ ਪਿਆਸ ਲੱਗੇਗੀ, ਤੁਸੀਂ ਪਾਣੀ ਪੀ ਸਕਦੇ ਹੋ। ਤੀਜਾ ਅਤੇ ਇੰਪੋਰਟੈਂਟ ਨੁਸਖਾ, ਜੇ ਤੁਸੀਂ ਆਪਣੇ ਵਾਲਾਂ ਨੂੰ ਸਫੇਦ ਨਹੀਂ ਚਾਹੁੰਦੇ ਕਿ ਉਮਰ ਤੋਂ ਪਹਿਲਾਂ ਸਫੇਦ ਹੋਣ, ਤਾਂ ਉਬਲੇ ਹੋਏ ਆਲੂਆਂ ਦਾ ਪਾਣੀ ਵਾਲਾਂ ਨੂੰ ਲਗਾਉਣਾ ਸ਼ੁਰੂ ਕਰ ਦਿਓ। ਅਗਲਾ ਨੁਸਖਾ ਕਿ ਜੇ ਤੁਹਾਨੂੰ ਬਹੁਤ ਜ਼ਿਆਦਾ ਖੰਘ ਜ਼ੁਕਾਮ ਹੈ ਤਾਂ ਦੁੱਧ ਦਾ ਸੇਵਨ ਬਿਲਕੁਲ ਬੰਦ ਕਰ ਦਿਓ, ਕਿਉਂਕਿ ਦੁੱਧ ਪੀਣ ਨਾਲ ਜਿਹੜੀ ਖੰਘ ਹੈ, ਜ਼ੁਕਾਮ ਹੈ, ਉਹ ਨਜ਼ਲੇ 'ਚ ਬਦਲ ਜਾਏਗਾ ਅਤੇ ਤੁਹਾਡੀ ਛਾਤੀ ਵਿੱਚ ਜਕੜਨ ਹੋ ਜਾਵੇਗੀ। ਅਗਲਾ ਨੁਸਖਾ, ਜੇ ਤੁਸੀਂ ਚਾਹ ਵਿੱਚ ਤੁਲਸੀ ਜਾਂ ਮੋਟੀ ਇਲਾਇਚੀ ਪਾ ਕੇ ਪੀਂਦੇ ਹੋ, ਉਹਦੇ ਨਾਲ ਤੁਹਾਡੇ ਛਾਤੀ ਦਾ ਦਰਦ ਬਹੁਤ ਘੱਟ ਜਾਵੇਗਾ। ਅਗਲਾ ਨੁਸਖਾ ਕਿ ਜੇ ਤੁਸੀਂ ਘਰ ਵਿੱਚ ਫਟਕੜੀ ਦਾ ਪਾਊਡਰ ਦੇ ਨਾਲ ਥੋੜ੍ਹਾ ਜਿਹਾ ਪੋਚਾ ਲਗਾਉਂਦੇ ਹੋ ਤਾਂ ਨੈਗੇਟਿਵ ਐਨਰਜੀ ਜਿਹੜੀ ਹੁੰਦੀ ਹੈ, ਨੈਗੇਟਿਵ ਬੁਰੀਆਂ ਸ਼ਕਤੀਆਂ, ਉਹ ਦੂਰ ਹੁੰਦੀਆਂ ਨੇ। ਥੋੜ੍ਹਾ ਜਿਹਾ ਵਿੱਚ ਨਮਕ ਮਿਲਾ ਕੇ ਘਰ ਵਿੱਚ ਪੋਚਾ ਲਗਾਉਣ ਨਾਲ ਘਰ ਦੀ ਸਾਫ਼ ਸਫਾਈ ਵੀ ਬਹੁਤ ਸੋਹਣੀ ਹੋ ਜਾਂਦੀ ਹੈ। ਅਤੇ ਅਗਲਾ ਨੁਸਖਾ ਅਸੀਂ ਤੁਹਾਨੂੰ ਦੱਸਦੇ ਹਾਂ, ਹਜ਼ਰਤ ਲੁਕਮਾਨ ਸਾਹਿਬ ਨੇ ਦੱਸਿਆ ਹੈ ਕਿ ਖਾਣਾ ਖਾਣ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਪਾਣੀ ਬਿਲਕੁਲ ਠੰਡਾ ਤਾਂ ਬਿਲਕੁਲ ਵੀ ਨਹੀਂ ਪੀਣਾ ਚਾਹੀਦਾ, ਇੱਕ ਦੋ ਘੁੱਟ ਪੀ ਸਕਦੇ ਹੋ, ਉਹ ਵੀ ਕੋਸਾ ਪਾਣੀ। ਜੇ ਤੁਸੀਂ ਪਾਣੀ ਪੀਣਾ ਹੀ ਹੈ, ਹਲਕਾ ਜਿਹਾ ਵਿੱਚ ਨਮਕ ਪਾ ਲਓ, ਉਹਦੇ ਨਾਲ ਪਾਣੀ ਦੀ ਤਸੀਰ ਚੇਂਜ ਹੋ ਜਾਵੇਗੀ। ਅਗਲਾ ਨੁਸਖਾ ਦੱਸਦੇ ਹਾਂ ਕਿ ਕਦੇ ਵੀ ਬਾਥਰੂਮ ਕਰਨ ਤੋਂ ਬਾਅਦ ਤੁਰੰਤ ਆ ਕੇ ਜਦੇ ਹੀ ਪਾਣੀ ਨਹੀਂ ਪੀਣਾ, ਕਿਉਂਕਿ ਜਦੋਂ ਤੁਸੀਂ ਬਾਥਰੂਮ ਕਰਕੇ ਆਏ ਹੋ ਨਾ, ਉਸ ਤੋਂ ਬਾਅਦ ਫੇਫੜੇ ਖਰਾਬ ਹੋਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ, ਜਦੇ ਹੀ ਪਾਣੀ ਪੀਣਾ। ਅਗਲਾ ਨੁਸਖਾ ਤੁਹਾਨੂੰ ਦੱਸਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੋਵੇ, ਅੱਖਾਂ ਵਿੱਚ ਜਲਨ, ਅੱਖਾਂ ਵਿੱਚ ਕੁਛ ਇਹੋ ਜਿਹਾ ਨਾ ਹੋਵੇ ਕਿ ਜਿਵੇਂ ਤੁਹਾਨੂੰ ਦਿਖਦਾ ਹੈ ਅਤੇ ਧੁੰਦਲਾ ਦਿਖਦਾ ਹੈ, ਉਹਦੇ ਲਈ ਤੁਸੀਂ ਨੋਟ ਕਰੋ, ਸੌਂਫ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਮਿਸ਼ਰੀ ਧਾਗੇ ਵਾਲੀ, ਉਹਨੂੰ ਪੀ ਕੁੱਟ ਕੇ ਪੀਸ ਕੇ ਰੱਖ ਲਓ ਅਤੇ ਉਹਦਾ ਚੂਰਨ ਬਣਾ ਲਓ। ਉਹਨੂੰ ਇੱਕ ਚਮਚਾ ਸਵੇਰੇ ਹਰ ਰੋਜ਼ ਦੁੱਧ ਦੇ ਨਾਲ ਪੀਣਾ ਹੈ। ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਵਧੇਗੀ। ਸਵੇਰੇ ਉੱਠ ਕੇ ਤੁਸੀਂ ਹਰੇ ਪੱਤੇ ਦੇਖਣੇ ਹਨ, ਉਹਦੇ ਨਾਲ ਅੱਖਾਂ ਤੁਹਾਡੀਆਂ ਫਰੈਸ਼ ਰਹਿਣਗੀਆਂ। ਹਰੇ ਪੱਤੇ, ਪਾਲਕ ਦੇ ਪੱਤੇ, ਜਿਨ੍ਹਾਂ ਨਾਲ ਕਿ ਅੱਖਾਂ ਨੂੰ ਹਰੀ ਹਰੀ ਤਾਜ਼ਗੀ ਮਿਲਦੀ ਹੈ।
ਅਗਲਾ, ਜੇ ਕੰਨ ਵਿੱਚ ਕੁਛ ਪੈ ਜਾਵੇ ਤਾਂ ਕੰਨ ਵਿੱਚ ਕੋਈ ਤੀਲਾ ਜਾਂ ਈਅਰਬਡਸ ਦਾ ਇਸਤੇਮਾਲ ਨਹੀਂ ਕਰਨਾ ਹੈ। ਤੁਸੀਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਵੋ, ਉਹਨੂੰ ਥੋੜ੍ਹਾ ਜਿਹਾ ਹਲਕਾ ਹਲਕਾ ਗੁਨਗੁਨਾ ਕੋਸਾ ਕਰ ਲਵੋ, ਉਸ ਤੋਂ ਬਾਅਦ ਤੁਸੀਂ ਆਪਣੇ ਕੰਨ ਵਿੱਚ ਪਾ ਲਓ। ਜੇ ਤੁਹਾਡੇ ਕੰਨ ਵਿੱਚ ਕੋਈ ਕੀੜਾ ਜਾਂ ਕੁਛ ਵੀ ਵੜਿਆ ਹੈ, ਉਹ ਉਸ ਤੇਲ ਦੇ ਨਾਲ ਹੀ ਬਾਹਰ ਨਿਕਲ ਜਾਵੇਗਾ। ਅਗਲਾ ਨੁਸਖਾ ਤੁਹਾਨੂੰ ਦੱਸਦੇ ਹਾਂ, ਜੇ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟੀਆਂ ਹੋਈਆਂ ਨੇ, ਉਹਨਾਂ 'ਤੇ ਕਦੇ ਵੀ ਪੱਥਰ ਦੇ ਬੱਟੇ ਨਾਲ ਰਗੜਨਾ ਬੰਦ ਕਰੋ। ਦੂਸਰਾ ਨੰਬਰ, ਉਹਨਾਂ 'ਤੇ ਵੈਸਲੀਨ ਵੈਸਲੀਨ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਉਹ ਪੈਰਾਂ ਨੂੰ ਰਾਤ ਨੂੰ ਲਗਾ ਕੇ ਸੋਵੋ, ਤੁਹਾਡੀਆਂ ਪੈਰਾਂ ਦੀਆਂ ਅੱਡੀਆਂ ਠੀਕ ਹੋ ਜਾਣਗੀਆਂ, ਫਟਣਗੀਆਂ ਨਹੀਂ। ਅੱਗੇ, ਜੇ ਤੁਹਾਡੇ ਬੁੱਲ੍ਹਾਂ ਦੇ ਉੱਤੇ ਖੁਸ਼ਕੀ ਹੈ, ਤੁਹਾਡੇ ਬੁੱਲ੍ਹ ਕਾਲੇ ਹਨ, ਤਾਂ ਤੁਸੀਂ ਹਰ ਰੋਜ਼ ਧੁੰਨੀ ਦੇ ਵਿੱਚ ਦੇਸੀ ਘਿਓ ਪਾਉਣਾ ਹੈ ਥੋੜ੍ਹਾ ਜਿਹਾ, ਇੱਕ ਬੂੰਦ, ਅਤੇ ਉਸ ਤੋਂ ਬਾਅਦ ਦੇਸੀ ਘਿਓ ਨੂੰ ਥੋੜ੍ਹਾ ਜਿਹਾ ਉਂਗਲਾਂ ਦੇ ਨਾਲ ਲਿਪਸ 'ਤੇ ਲਗਾਉਣਾ ਹੈ, ਆਪਣੇ ਬੁੱਲ੍ਹਾਂ 'ਤੇ ਲਗਾਉਣਾ ਹੈ। ਇਸ ਨਾਲ ਵੀ ਤੁਹਾਡੇ ਬੁੱਲ੍ਹਾਂ ਦੀ ਜੋ ਰੁੱਖਾਪਨ ਹੈ ਉਹ ਚਲਾ ਜਾਵੇਗਾ। ਅਗਲਾ ਨੁਸਖਾ ਦੱਸਦੇ ਹਾਂ ਕਿ ਜੇ ਤੁਸੀਂ ਤੁਹਾਡੇ ਨੱਕ ਵਿੱਚ ਕੋਈ ਪ੍ਰੋਬਲਮ ਹੈ, ਤੁਹਾਨੂੰ ਸਾਹ ਨਹੀਂ ਆ ਰਿਹਾ, ਤੁਹਾਡੇ ਨੱਕ ਬੰਦ ਹੋ ਗਈ ਹੈ, ਤਾਂ ਇੱਕ ਨੱਕ ਨੂੰ ਇੱਕ ਹੱਥ ਨਾਲ ਦੱਬ ਕੇ ਰੱਖੋ, ਦੂਜੇ ਨੱਕ ਦੇ ਨਾਲ ਤੁਸੀਂ ਸਾਹ ਲਵੋ। ਇਹ ਜਿਹੜਾ ਯੋਗਾ ਕਰੋਗੇ, ਉਹਦੇ ਨਾਲ ਤੁਹਾਡੇ ਨੱਕ ਦੇ ਵਿੱਚ ਅੰਦਰ ਗਿਆ ਸਾਹ, ਬਾਹਰ ਆਇਆ ਸਾਹ, ਇਹਦੇ ਨਾਲ ਤੁਹਾਨੂੰ ਜ਼ੁਕਾਮ ਤੋਂ ਵੀ ਬਹੁਤ ਜ਼ਿਆਦਾ ਰਾਹਤ ਮਿਲੇਗੀ। ਅਗਲਾ ਨੁਸਖਾ ਦੱਸਦੇ ਹਾਂ, ਜੇ ਤੁਸੀਂ।